ਮੈਂ ਆ ਗਿਆ ਤੁਸੀਂ ਜਿੱਦ ਕਰੀ ਜਿੱਦ ਕਰੀ ਰੱਖੀ ਜਿੱਦ ਕਰੀ ਬੰਦਾ ਬੜਾ ਬੜਾ ਮੁੱਖੇ ਨੂੰ ਮਾਰਨਾ ਪੈ ਗਿਆ ਛੱਡੋ ਛੱਡੋ ਦੇਖ ਬਾਕੀ ਬਾਕੀ ਗੁਰੀ ਨਹੀਂ ਤੂੰ ਗੱਲ ਇਹਨਾਂ ਦਾ ਕਰ ਰਿਹਾ ਹੈਂ ਜਾਂ ਦਾ ਵੀ ਕੀ ਪੈਦਾ ਉਹਦੇ ਸਿਸਟਮ ਦੀ ਰਹਿੰਦੇ ਪੱਤ ਤੁਹਾਡੀ ਜਿੱਦ ਗਲਤ ਜੇ ਵੈਸੇ ਬਹੁਤ ਜ਼ਿਆਦਾ ਬਹੁਤ ਗਲਤ ਜੇ ਆ ਲੋਕ ਵੇਖੋ ਕਿੰਨੇ ਪਰੇਸ਼ਾਨ ਹੋਣ ਡੇ ਕਿੰਨੀਆਂ ਲੈਣਾ ਲੱਗੀਆਂ ਹੈ ਕੋਈ ਨਾ ਤੁਸੀਂ ਅੱਗੇ ਤੁਸੀਂ ਨਾਲ ਖੜੋ ਸਾਡੇ ਆ ਜੀ ਅਸੀਂ ਨਾਲ ਇਸ ਕੰਮ ਚ ਨਹੀਂ ਫਸ ਸਕਦੇ ਬਾਅਦ ਦੇ ਵਿੱਚ ਸਾਨੂੰ ਨਾ ਅੰਮਾਈ ਗੱਲ ਪਤਾ ਕੀ ਦੱਸਣਾ ਅੱਜ ਤੁਹਾਨੂੰ ਸ੍ਰੀਵਾਲ ਘਰ ਨਾਲ ਆਏ ਆ ਅਸੀਂ ਇੱਥੇ ਵੰਡ ਕੇ ਖਰਾਬ ਥੋੜੀ ਕਰਨਾ ਆਏ ਲੋਕਾਂ ਇਹ ਤਾਂ ਫਸਿਆਂ ਨੂੰ ਕੱਢਣ ਆਏ ਇਹੇ ਲੋਕਾਂ ਨੂੰ ਫਸਾਉਣ ਥੋੜੀ ਸਾਡੇ ਕੋਲੇ ਆ ਕੇ ਗਏ ਹੋ ਕੋਈ ਨਹੀਂ ਜਰੀ ਗੱਲ ਕਰੀ ਜਿਹੜੀ ਟ੍ਰੈਨ ਨਹੀਂ ਹੋ ਰਹੀਆਂ ਬੰਦੀਆਂ ਨਹੀਂ ਹੋਣਾਂ ਚੱਲ ਰਹੇ ਆ ਕਰ ਰਹੇ ਆ ਪਰ ਮੈਂ ਕਿਹਦੇ ਤੋਂ ਆ ਜਦੋਂ ਸਾਨੂੰ ਫੋਟੋ ਹੀ ਸਾਰੇ ਕਰਦੇ ਕਿਹਦੇ ਨੇ ਇਹ ਵੀ ਆਪਣੀ 2 ਮਿੰਟ 3 ਮਿੰਟ ਖੱਡਿਆ ਲੋਣਾ ਪੈਂਦਾ ਆ ਫੇ ਵਧੀਆ ਰੋਡ ਬਣਦਾ ਦਾ ਨਾਂ ਲੈ ਕੇ ਆਓ ਹਲੇ ਕਿਸੇ ਚੀਜ਼ ਦੀ ਜਰੂਰਤ ਨਹੀਂ ਸੁਣਦੇ ਹਰ ਬੰਦੇ ਸੁਣਦੇ ਨਹੀਂ ਮੈਂ ਮਨਾ ਕਰਦਾ ਕੋਈ ਹੋਰ ਲੈ ਕਿੱਸਾ ਤੇ ਜ਼ਾਬ ਆ ਕੇ ਸਾਡਾ ਤੁਹਾਡਾ ਹੀ ਆ ਨਾ ਉਮਰ ਥੋੜਾ ਡਿੱਗ ਗਿਆ ਮੈਂ ਤਾਂ ਨਹੀਂ ਨਹੀਂ ਜੀ ਆ ਕੇ ਹੋਰ ਕੀ ਚੰਦੇ ਮੈਂ ਨਹੀਂ ਕੱਟਣਾ ਕਹਿੰਦਾ ਮੈਂ ਨਹੀਂ ਕੱਟਣਾ ਹੋ ਜਾਂਦਾ ਰੋਡ ਦਾ ਤੁਮ ਮੇਰਾ ਵੀ ਲੇ ਬੋਟੇ ਦੀ ਰਣਨੀਤੀ ਕਰਦੇ ਨੇ ਇਹ ਭਲੇਖਾ ਕਰਦੇ ਹੋ ਕੋਈ ਨਾਲ ਵੀ ਬੋਟਾ ਲੈਣੀ ਆ ਬਾਬਾ ਜੀ ਸਮਾਨ ਕਮਾਨ ਤੋਂ ਲੈਣ ਵਾਲਿਆਂ ਨੇ ਇਹਨਾਂ ਦੇ ਦੋ ਬਾਈ ਕੀਤੀ ਭਾਈ ਉਹਦੇ ਸੋਨੇ ਭਾਈ ਉਹਨਾਂ ਨੂੰ ਅੱਜ ਲੋਕਾਂ ਕੋਲ 4x4 ਟਰੈਕਟਰ ਆ ਵੱਡੀਆਂ ਵੱਡੀਆਂ ਗੱਡੀਆਂ ਵਾ ਉਹ ਪੰਜਾਬ ਨਹੀਂ ਰਿਹਾ ਐ ਯਾਰ ਨਾ ਕਰੋ ਇਦਾਂ ਭਰਾ ਜੇ ਤੁਸੀਂ ਸਾਡੇ ਨਾਲ ਕਰੋ ਇਦਾਂ ਨਾ ਕਰੋ ਤੁਸੀਂ ਗਲਤ ਕਰ ਰਹੇ ਜੇ ਬਾਅਦ ਚ ਆਪਾਂ ਸਾਰੇ ਜਾਣੇ ਪ੍ਰੋਬਲਮ ਚਾਵਾਂਗੇ ਕੀ ਆ ਜੋ ਚਾਰ ਜਾਣੇ ਆ ਕੇ ਤੁਹਾਡੇ ਕੋਲ ਪੈ ਕੇ ਫਿਰ ਕਰੂਗੀ ਆ ਫੋਨ ਦੇ ਰਿਕਾਰਡੋ ਜਾਣੇ ਪਿਛਲੇ 3 ਦਿਨ ਦੀ ਸੁਣੋ ਜੀ ਇੱਕ ਵੀ ਬੰਦੇ ਨੂੰ ਨਹੀਂ ਮੰਨਣਾ ਨਹੀਂ ਲੱਗਾ ਸੀਗਾ ਕੀ ਹੈ ਦੀ ਜਿਵੇਂ ਤੁਹਾਨੂੰ ਪਤਾ ਹੈ ਜੀ ਪਿਛਲੇ 8-10 ਦਿਨਾਂ ਤੋਂ ਆਹ ਏਰੀਆ ਜਿਹੜਾ ਬਾ ਪਾਣੀ ਦੀ ਮਾਰ ਹੇਠ ਹੈ ਤੇ ਅੱਜ ਸ਼ਾਇਦ ਕੋਈ ਸਸਤਾ ਵਾਲੇ ਵੀਰ ਸੀਗੇ ਜਿਹੜੇ ਇਹ ਮਹਿਸੂਸ ਕਰਦੇ ਸੀਗੇ ਕਿ ਬਾਕੀ ਸੰਸਥਾਵਾਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੋਂ ਕਿਉਂ ਨਹੀਂ ਚੱਲਦੀਆਂ ਤੇ ਤੇ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਜੀ ਉਹ ਇੱਕ ਪਲੇਟਫਾਰਮ ਤੋਂ ਚੱਲਣ ਇੱਕ ਪ੍ਰੋਗਰਾਮ ਵਾਲੀ ਤੇ ਜਿੱਥੇ-ਜਿੱਥੇ ਸਾਰਿਆਂ ਨੂੰ ਲੋੜ ਆ ਉੱਥੇ-ਉੱਥੇ ਜਿਹੜੀ ਆ ਪਹਚਾਈ ਜਾਵੇ ਜਿਹੜੀ ਰਾਹਤ ਸਮਗਰੀ ਆ ਨਾ ਕਿ ਇਹ ਖਰਾਬ ਹੋਵੇ ਇਸ ਬੰਦੇ ਵਿੱਚ ਮੈਂ ਉਹਨਾਂ ਨੂੰ ਦੱਸ ਦਿੱਤਾ ਸੀਗਾ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਅੰਮ੍ਰਿਤਸਰ ਦੇ ਹਾਤੀ ਸਰਦਾਰ ਮਨਿੰਦਰ ਸਿੰਘ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਸਤਿਤੀ ਧੰਗ ਨਾਲ ਜਿਹੜਾ ਸਾਰਾ ਏਰੀਆ ਵਾ ਇਹ 11 ਜ਼ੋਨਾਂ ਦੇ ਵਿੱਚ ਵੰਡਿਆ ਹੋਇਆ ਹਰੇਕ ਜ਼ੋਨ ਦੇ ਨਾਲ 10-10 ਪਿੰਡ ਲਾਏ ਨੇ ਕਿਸੇ ਨਾਲ 12 ਪਿੰਡ ਆ ਕਿਸੇ ਨਾਲ 10 ਨੇ ਕਿਸੇ ਨਾਲ 8 ਆ ਕਰੀਬ 122-23 ਪਿੰਡ ਆ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ ਤੇ ਮੈਂ ਇਹਨਾਂ ਨੂੰ ਇਹ ਦੱਸਿਆ ਕਿ ਜਾਮ ਲਾਉਣਾ ਜਿਹੜਾ ਵਾ ਉਹ ਕਾਨੂੰਨ ਦੇ ਖਿਲਾਫ ਆ ਉਹ ਗਲਤ ਗੱਲ ਆ ਕਿਉਂਕਿ ਇਹਨਾਂ ਨੇ ਬਿਲਕੁਲ ਗਲਤ ਕੀਤਾ ਪਰ ਕੋਈ ਵੀ ਜਿਹੜਾ ਉਹਨਾਂ ਨੂੰ ਸਮਝਾਇਆ ਤੇ ਸਮਝਾ ਕੇ ਕਮਾਲ ਨਾ ਖਰਾਬ ਹੋਏ ਇਸ ਕਰਕੇ ਉਹਨਾਂ ਨੂੰ ਸਾਈਡ ਤੇ ਕੀਤਾ ਜਿਹੜਾ ਕਿ ਉਹਨਾਂ ਨੂੰ ਕਹਾਂਗੇ ਤੁਸੀਂ ਆਪਣੇ ਸੋਸ਼ਲ ਮੀਡੀਆ ਰਹੀਂ ਤੁਸੀਂ ਆਪਣੇ ਤੌਰ ਤੇ ਜਿੰਨੇ ਵੀ ਲੋਕਾਂ ਨੂੰ ਇਕੱਠਿਆਂ ਕਰ ਸਕਦੇ ਹੋ ਕਰੋ ਔਰ ਲੋਕਾਂ ਦੀ ਜਿਹੜੇ ਲੋਕ ਇਸ ਵੇਲੇ ਪੀੜਤ ਨੇ ਹੜਪੀੜ ਦੇ ਲੋਕ ਜਿਨ੍ਹਾਂ ਦੀ ਪ੍ਰੋਬਲਮ ਆਈ ਆ ਉਹਨਾਂ ਦੀ ਆਪਾਂ ਮਦਦ ਕਰੀਏ ਤਾਂ ਜੋ ਫੇਰ ਲੋਕ ਲੋਕ ਜਿਹੜੇ ਨੇ ਉੱਠ ਖੜੇ ਹੋਣ ਤੇ ਫਿਲਹਾਲ ਜਿਹੜਾ ਵਾ ਉਹ ਜਾਮ ਜਿਹੜਾ ਹਟਾ ਦਿੱਤਾ ਵਾ ਤੇ ਜਿਹੜੀ ਟ੍ਰੈਫਿਕ ਆ ਬਿਲਕੁਲ ਆਮ ਦੀ ਤਰ੍ਹਾਂ ਚੱਲ ਰਹੀ ਹੈ ਪੱਥਰ ਪਾਜੀ ਵੀ ਹੋਈ ਕਹਿੰਦੇ ਪੱਥਰ ਪਾਜੀ ਹੋਈ ਹੈ ਬਿਲਕੁਲ ਨਹੀਂ ਕੋਈ ਪੱਥਰ ਪਾਜੀ ਨਹੀਂ ਹੋਈ ਅਸਲ ਚ ਕਿਸੇ ਪਿੰਡ ਦੇ ਵਿੱਚ ਜਦੋਂ ਰਾਸਮਗਰੀ ਵੰਡਣ ਗਏ ਨੇ ਉੱਥੇ ਕਿਤੇ ਜਿਹੜੀ ਧੱਕਾ ਮੁੱਕੀ ਖਿੱਚਤੂ ਹੋਈ ਜਦੋਂ ਸਮਾਨ ਲੈਦੇ ਨੇ ਕੋਈ ਨਾ ਤੇ ਉਹਨਾਂ ਦਾ ਇੱਕ ਵਰਕਰ ਜਿਹੜਾ ਵਾ ਉਹਦਾ ਟਰਾਲੀ ਦੇ ਨਾਲ ਸਿਰਵੱਜਾ ਜਿੱਥੇ ਉਹਦੇ ਕੋਈ ਥੋੜੀ ਜੀ ਪ੍ਰੋਬਲਮ ਆਈ ਆ ਪਰ ਉਹਨਾਂ ਨੇ ਸਾਨੂੰ ਕੋਈ ਇਹੋ ਜੀ ਕੋਈ ਸ਼ਿਕਾਇਤ ਨਹੀਂ ਕੀਤੀ ਜੀ ਉਗਾਰਵੀ ਹੋਈ ਬਿਲਕੁਲ ਜੀ ਜੇ ਕਹਿਣਗੇ ਜੇ ਕੋਈ ਕਿਸੇ ਦੇ ਖਿਲਾਫ ਫਾਈਨ ਨਾਮ ਦਾ ਖਾਸ ਦੇਣਗੇ ਤੇ ਅਸੀਂ ਕਰਾਂਗੇ ਜੀ